ਨਿਊਜ਼ ਤੇ ਮੈਂ ਹਾਂ ਪ੍ਰਦੀਪ ਕੌਰ ਤੇ ਇੱਕ ਵਾਰ ਫਿਰ ਤੋਂ ਪੁਲਿਸ ਦੇ ਹੱਥ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਲੱਗੀ ਹੈ। ਅੱਜ ਹੀ ਹਾਂ, ਦਰਅਸਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਲਗਾਤਾਰ ਮੁਸਤੈਦੀ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਉਹਨਾਂ ਦੇ ਠਿਕਾਣਿਆਂ ਦੇ ਉੱਤੇ ਲਗਾਤਾਰ ਜਿਹੜਾ ਛਾਪੇਮਾਰੀ ਕਰਦੀ ਹੈ ਤੇ ਪੀਲੇ ਪੰਜੇ ਦੇ ਨਾਲ ਨਜਾਇਜ਼ ਉਸਾਰੀਆਂ ਨੂੰ ਢਾਇਆ ਜਾ ਰਿਹਾ। ਤੇ ਇਸੇ ਤਰ੍ਹਾਂ ਹੋਇਆ ਗੁਰਦਾਸਪੁਰ ਦੇ ਨਗਰ ਦੀਨਾ ਹਲਕਾ ਦੇ ਅਧੀਨ ਵਿੱਚ ਪੈਂਦੇ ਪਿੰਡ ਬੀਬਾ ਸਬਜ਼ੀਆ, ਜਿਹੜਾ ਪਿੰਡ ਨਸ਼ੇ ਦੇ ਲਈ ਬਦਨਾਮ ਮੰਨਿਆ ਜਾਂਦਾ ਹੈ। ਹਾਲਾਂਕਿ ਨਹਿਰ ਵਿਭਾਗ ਦੇ ਵੱਲੋਂ ਪਹਿਲਾਂ ਵੀ ਉਹਨਾਂ ਨੂੰ ਨੋਟਿਸ ਭੇਜਿਆ ਗਿਆ ਸੀ, ਪਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਇੱਥੇ ਆ ਕੇ ਵਸੇ ਹੋਏ ਨੇ ਔਰ ਇਹਨਾਂ ਦਾ ਨਸ਼ੇ ਦੇ ਨਾਲ ਜਾਂ ਨਸ਼ਾ ਤਸਕਰਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ। ਜੋ ਨਸ਼ਾ ਵੇਚਦੇ ਨੇ, ਨਸ਼ਾ ਕਰਦੇ ਨੇ, ਉਹ ਤਾਂ ਪਹਿਲਾਂ ਤੋਂ ਹੀ ਜੇਲ੍ਹਾਂ ਦੇ ਵਿੱਚ ਬੰਦ ਨੇ। ਪਰ ਪੁਲਿਸ ਨੇ ਫਿਰ ਤੋਂ ਇਹ ਜਿਹੜੀ ਛਾਪੇਮਾਰੀ ਕੀਤੀ ਹੈ ਔਰ ਕਈ ਘਰ ਨੇ ਜਿਹੜੇ ਜਿਨ੍ਹਾਂ ਨੂੰ ਜਿੰਦੇ ਲੱਗੇ ਹੋਏ ਸੀ, ਤਾਲੇ ਲੱਗੇ ਹੋਏ ਸੀ, ਯਾਨੀ ਕਿ ਘਰ ਛੱਡ ਕੇ ਜਿਹੜਾ ਨਸ਼ਾ ਤਸਕਰ ਫਰਾਰ ਹੋ ਗਏ ਸੀ। ਤਾਂ ਜਿਸ ਤੋਂ ਬਾਅਦ ਪੁਲਿਸ ਨੇ ਇਹ ਜਿਹੜਾ ਆਪਣਾ ਕੰਮ ਕਰ ਦਿਖਾਇਆ, ਉਹਨਾਂ ਨੇ ਪੀਲਾ ਪੰਜਾ ਜਿਹੜਾ ਨਜਾਇਜ਼ ਉਸਾਰੀਆਂ ਦੇ ਉੱਤੇ ਚਲਾ ਦਿੱਤਾ। ਹਾਲਾਂਕਿ ਬਿਆਨ ਇਹ ਆਇਆ ਕਿ ਜੋ ਵੀ ਨਸ਼ਾ ਤਸਕਰੀ ਕਰੇਗਾ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇਸੇ ਤਰ੍ਹਾਂ ਪੀਲੇ ਪੰਜੇ ਨੇ ਜਿਹੜੇ ਉਹ ਚੱਲਦੇ ਰਹਿਣਗੇ ਤੇ ਇਸੇ ਤਰ੍ਹਾਂ ਕਾਰਵਾਈਆਂ ਨੇ ਜਿਹੜੀਆਂ ਉਹ ਹੁੰਦੀਆਂ ਰਹਿਣਗੀਆਂ।
ਤੋ ਇੱਕ ਇੱਕ ਜਿਹੜਾ ਹੈਗਾ ਸਾਨੂੰ ਡੀਸੀ ਗੁਰਦਾਸਪੁਰ ਜੀ ਵੱਲੋਂ ਸਾਨੂੰ ਅ, ਆਇਆ ਸੀਗਾ ਕਿ ਵਾਟਰ ਰਿਸੋਰਸ ਦੀ ਜਿਹੜੀ ਜਗ੍ਹਾ ਹੈਗੀ ਤਾਂ ਉਹਦਾ ਉੱਥੇ ਕਬਜ਼ਾ ਕੀਤਾ ਹੋਇਆ ਹੈਗਾ।
ਕੋਈ ਥੱਲੇ ਕਰੋ। ਠੀਕ ਹੈ ਮਣੀ।
ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ, ਉਸੀ ਲੜੀ ਦੇ ਵਿੱਚ ਅਸੀਂ ਜਿਹੜੇ ਚੈੱਕ ਕੀਤਾ ਸੀ, ਸਾਨੂੰ ਪਾਇਆ ਗਿਆ ਸੀਗਾ ਕਿ ਕਿ ਜਿਹੜੇ ਇਹਦੇ 'ਚ ਇੱਕ ਬਲਜਿੰਦਰ ਲਾਲ ਅਲੀਆਸ ਮੁੰਗਾ ਐਂਡ ਇੱਕ ਹੈਗਾ ਲਖਵਿੰਦਰ ਅਲੀਆਸ ਲੁੱਚਾ, ਤਾਂ ਆਹ ਦੋਨੋਂ ਜਿਹੜੇ ਬ- ਬੰਦੇ ਹੈਗੇ, ਇਹ ਇਹ ਡਰੱਗ ਸਮਗਲਰ ਨੇ। ਇਹਨਾਂ ਦੇ ਖਿਲਾਫ ਅ, ਅ, ਇੱਕ ਦੇ ਖਿਲਾਫ ਦਸ ਪਰਚੇ ਹੈਗੇ, ਦੂਜੇ ਦੇ ਖਿਲਾਫ ਬਾਰਾਂ ਪਰਚੇ ਹੈਗੇ। ਤਾਂ they are very notorious smuggler. ਤੋ ਅਸੀਂ ਉਸੀ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ, ਅ, ਇਹਦੇ ਚ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਇਹਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਹੈ। ਇੱਥੇ ਡਿਊਟੀ ਮੈਜਿਸਟ੍ਰੇਟ we along with DSP Sahib, SP ਸਾਹਿਬ ਸਾਰੇ ਇੱਥੇ ਮੌਜੂਦ ਨੇ ਜੀ।
ਸਾਰੇ ਜੇਲ੍ਹਾਂ 'ਚ ਬੰਦ ਇਸ ਵਕਤ? ਸਾਰੇ ਜੇਲ੍ਹਾਂ 'ਚ ਬੰਦ ਨੇ, ਕਿੰਨੇ ਬੰਦ ਨੇ?
ਹਾਂਜੀ ਹਾਂਜੀ ਦੇਖੋ ਜੀ, ਅ, ਇਹਨਾਂ ਦਾ ਅ, ਅ, ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ। ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੇਟੈਸਟ, ਇੱਕ ਦੇ ਖਿਲਾਫ ਲੇਟੈਸਟ ਐਫ ਆਈ ਆਰ ਜਿਹੜਾ ਕਿ ਅਠਾਰਾਂ ਤਿੰਨ ਦੀ ਦਰਜ ਹੈਗੀ ਐਂਡ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਐਫ ਆਈ ਆਰ ਇੱਕ ਤਿੰਨ ਦੀ ਦਰਜ ਹੈਗੀ। ਹੁਣੇ ਹੀ ਮਾਰਚ ਦੇ ਮਹੀਨੇ 'ਚ ਇਹਨਾਂ ਦੇ ਖਿਲਾਫ ਪਰਚੇ ਹੋਏ ਹੈ।
ਸਰ, ਕਿੰਨੇ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਅੱਜ? ਕਿੰਨੇ ਮਕਾਨ ਕਿੰਨੇ ਮਕਾਨ
ਹਾਂਜੀ
ਕਿੰਨੇ ਲੋਕਾਂ ਨੇ?
ਕਿੰਨੇ ਮਕਾਨ ਤੋੜੇ ਜਾ ਰਹੇ ਨੇ ਸਰ ਅੱਜ? ਕਿੰਨੇ?
ਦੇਖੋ ਜੀ, ਅ, ਜਿੱਦਾਂ ਜਿੱਦਾਂ ਸਾਨੂੰ ਅ, ਅ, ਮਾਨਯੋਗ ਡੀਸੀ ਸਾਹਿਬ ਵੱਲੋਂ, ਬਾਕੀ ਜਿਹੜੇ ਸਿਵਲ ਮਹਿਕਮੇ ਵੱਲੋਂ ਜੋ ਜੋ ਆਦੇਸ਼ ਆਏਗੇ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਜੀ
ਇਹਦੇ ਲਈ ਡਿਸਟ੍ਰਿਕਟ ਹੈਗਾ, ਜਿੱਥੇ ਕਿਤੇ ਵੀ ਅ, ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ, ਅਸੀਂ ਉਹਦੇ ਤੇ ਜੀ ਬੜੀ ਸਖਤ ਕਾਰਵਾਈ ਕਰਾਂਗੇ।
ਜੀ
ਸਾਰੇ ਨਸ਼ੇ ਦੇ ਕ੍ਰਿਮੀਨਲ, ਸਾਰੇ ਨਸ਼ੇ ਵਾਲੇ ਜੀ।
ਹਾਂ।
ਦੇਖੋ ਜੀ, ਅ, ਦੇਖੋ ਜੀ, ਇਹਦੇ ਚ ਅਸੀਂ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤੇ ਮੈਂ ਤੁਹਾਨੂੰ ਜਿੱਦਾਂ ਦੱਸਿਆ ਹੈ ਕਿ ਵੀ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪ ਵਾਸਤੇ ਆਇਆ ਸੀਗਾ, ਤਾਂ ਉਹਦੀ ਲੜੀ ਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਇਹਨਾਂ ਦੇ ਵਿੱਚ ਜਿਹੜੇ ਹੈਗੇ criminal background along with N D P S Act, along with heinous crime ਦੇ ਜਿਹੜੇ ਐਫ ਆਈ ਆਰ ਦੇ ਅ, ਜਿਹੜੇ ਹੈਗੇ ਐਕਸਾਈਜ਼ ਐਕਟ ਦੇ ਵੀ ਇਹਦੇ ਚ ਬੰਦੇ ਹੈਗੇ।
ਕਿੱਦਾਂ ਦਾ ਨਸ਼ਾ?
ਇਹਦੇ ਵਿੱਚ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕੱਦਮਾ ਹੈ, ਜਿਹੜਾ ਇਲੀਗਲ ਲਿਕਰ ਦਾ ਮੁਕੱਦਮਾ ਹੈ। ਅਸੀਂ ਜੀ ਇਹਦੇ
ਸਰ,
ਕੋਈ ਮਹਿਲਾ ਵੀ ਹੈਗੀ ਚ?
ਤਹਿਕੀਕਾਤ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਨੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ, ਤਾਂ it means ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਮਕਾਨ ਬਣਾਏ ਸੀ, ਉਹ ਵੀ
ਜੀ ਜੀ
ਉਹ ਵੀ ਲਈ
ਜੀ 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 ਬਿਲਕੁਲ ਨਾਜਾਇਜ਼ ਹੈ ਜੀ।
ਨਜਾਇਜ਼ ਸਨ, ਇਲੀਗਲ?
ਅ, ਬਾਕੀ ਤਾਂ ਤੁਸੀਂ ਜਿਹੜੀ ਜ- ਅ, ਜਾਣਕਾਰੀ ਹੈ, ਉਹ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਤੋਂ ਲੈ ਸਕਦੇ ਹੋ ਜੀ।
ਕੋਈ ਮਹਿਲਾ ਵੀ ਮਹਿਲਾ ਵੀ ਸ਼ਾਮਲ ਹੈਗੀ ਜੀ?
Thank ਯੂ ਜੀ, thank you.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ ਤੇ ਇੱਕ ਵਾਰ ਫਿਰ ਤੋਂ ਪੁਲਿਸ ਦੇ ਹੱਥ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਲੱਗੀ ਹੈ। ਅੱਜ ਹੀ ਹਾਂ, ਦਰਅਸਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਲਗਾਤਾਰ ਮੁਸਤੈਦੀ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਉਹਨਾਂ ਦੇ ਠਿਕਾਣਿਆਂ ਦੇ ਉੱਤੇ ਲਗਾਤਾਰ ਜਿਹੜਾ ਛਾਪੇਮਾਰੀ ਕਰਦੀ ਹੈ ਤੇ ਪੀਲੇ ਪੰਜੇ ਦੇ ਨਾਲ ਨਜਾਇਜ਼ ਉਸਾਰੀਆਂ ਨੂੰ ਢਾਇਆ ਜਾ ਰਿਹਾ। ਤੇ ਇਸੇ ਤਰ੍ਹਾਂ ਹੋਇਆ ਗੁਰਦਾਸਪੁਰ ਦੇ ਨਗਰ ਦੀਨਾ ਹਲਕਾ ਦੇ ਅਧੀਨ ਵਿੱਚ ਪੈਂਦੇ ਪਿੰਡ ਬੀਬਾ ਸਬਜ਼ੀਆ, ਜਿਹੜਾ ਪਿੰਡ ਨਸ਼ੇ ਦੇ ਲਈ ਬਦਨਾਮ ਮੰਨਿਆ ਜਾਂਦਾ ਹੈ। ਹਾਲਾਂਕਿ ਨਹਿਰ ਵਿਭਾਗ ਦੇ ਵੱਲੋਂ ਪਹਿਲਾਂ ਵੀ ਉਹਨਾਂ ਨੂੰ ਨੋਟਿਸ ਭੇਜਿਆ ਗਿਆ ਸੀ, ਪਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਇੱਥੇ ਆ ਕੇ ਵਸੇ ਹੋਏ ਨੇ ਔਰ ਇਹਨਾਂ ਦਾ ਨਸ਼ੇ ਦੇ ਨਾਲ ਜਾਂ ਨਸ਼ਾ ਤਸਕਰਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ। ਜੋ ਨਸ਼ਾ ਵੇਚਦੇ ਨੇ, ਨਸ਼ਾ ਕਰਦੇ ਨੇ, ਉਹ ਤਾਂ ਪਹਿਲਾਂ ਤੋਂ ਹੀ ਜੇਲ੍ਹਾਂ ਦੇ ਵਿੱਚ ਬੰਦ ਨੇ। ਪਰ ਪੁਲਿਸ ਨੇ ਫਿਰ ਤੋਂ ਇਹ ਜਿਹੜੀ ਛਾਪੇਮਾਰੀ ਕੀਤੀ ਹੈ ਔਰ ਕਈ ਘਰ ਨੇ ਜਿਹੜੇ ਜਿਨ੍ਹਾਂ ਨੂੰ ਜਿੰਦੇ ਲੱਗੇ ਹੋਏ ਸੀ, ਤਾਲੇ ਲੱਗੇ ਹੋਏ ਸੀ, ਯਾਨੀ ਕਿ ਘਰ ਛੱਡ ਕੇ ਜਿਹੜਾ ਨਸ਼ਾ ਤਸਕਰ ਫਰਾਰ ਹੋ ਗਏ ਸੀ। ਤਾਂ ਜਿਸ ਤੋਂ ਬਾਅਦ ਪੁਲਿਸ ਨੇ ਇਹ ਜਿਹੜਾ ਆਪਣਾ ਕੰਮ ਕਰ ਦਿਖਾਇਆ, ਉਹਨਾਂ ਨੇ ਪੀਲਾ ਪੰਜਾ ਜਿਹੜਾ ਨਜਾਇਜ਼ ਉਸਾਰੀਆਂ ਦੇ ਉੱਤੇ ਚਲਾ ਦਿੱਤਾ। ਹਾਲਾਂਕਿ ਬਿਆਨ ਇਹ ਆਇਆ ਕਿ ਜੋ ਵੀ ਨਸ਼ਾ ਤਸਕਰੀ ਕਰੇਗਾ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇਸੇ ਤਰ੍ਹਾਂ ਪੀਲੇ ਪੰਜੇ ਨੇ ਜਿਹੜੇ ਉਹ ਚੱਲਦੇ ਰਹਿਣਗੇ ਤੇ ਇਸੇ ਤਰ੍ਹਾਂ ਕਾਰਵਾਈਆਂ ਨੇ ਜਿਹੜੀਆਂ ਉਹ ਹੁੰਦੀਆਂ ਰਹਿਣਗੀਆਂ।
ਤੋ ਇੱਕ ਇੱਕ ਜਿਹੜਾ ਹੈਗਾ ਸਾਨੂੰ ਡੀਸੀ ਗੁਰਦਾਸਪੁਰ ਜੀ ਵੱਲੋਂ ਸਾਨੂੰ ਅ, ਆਇਆ ਸੀਗਾ ਕਿ ਵਾਟਰ ਰਿਸੋਰਸ ਦੀ ਜਿਹੜੀ ਜਗ੍ਹਾ ਹੈਗੀ ਤਾਂ ਉਹਦਾ ਉੱਥੇ ਕਬਜ਼ਾ ਕੀਤਾ ਹੋਇਆ ਹੈਗਾ।
ਕੋਈ ਥੱਲੇ ਕਰੋ। ਠੀਕ ਹੈ ਬਣੀ
ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ, ਉਸੀ ਲੜੀ ਦੇ ਵਿੱਚ ਅਸੀਂ ਜਦੋਂ ਚੈੱਕ ਕੀਤਾ ਸੀ, ਸਾਨੂੰ ਪਾਇਆ ਗਿਆ ਸੀਗਾ ਕਿ ਕਿ ਜਿਹੜੇ ਇਹਦੇ ਚ ਇੱਕ ਬਲਜਿੰਦਰ ਲਾਲ ਅਲੀਆਸ ਮੁੰਗਾ ਐਂਡ ਇੱਕ ਹੈਗਾ ਲਖਵਿੰਦਰ ਅਲੀਆਸ ਲੁੱਚਾ, ਤਾਂ ਆਹ ਦੋਨੋਂ ਜਿਹੜੇ ਬ- ਬੰਦੇ ਹੈਗੇ, ਇਹ ਇਹ ਡਰੱਗ ਸਮਗਲਰ ਨੇ। ਇਹਨਾਂ ਦੇ ਖਿਲਾਫ ਅ, ਅ, ਇੱਕ ਦੇ ਖਿਲਾਫ ਦਸ ਪਰਚੇ ਹੈਗੇ, ਦੂਜੇ ਦੇ ਖਿਲਾਫ ਬਾਰਾਂ ਪਰਚੇ ਹੈਗੇ। ਤਾਂ they are very notorious smuggler.
ਹੂੰ
ਤੋ ਅਸੀਂ ਉਸੀ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ, ਅ, ਇਹਦੇ ਚ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਇਹਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਹੈ। ਇੱਥੇ ਡਿਊਟੀ ਮੈਜਿਸਟ੍ਰੇਟ we along with DSP Sahib, SP ਸਾਹਿਬ ਸਾਰੇ ਇੱਥੇ ਮੌਜੂਦ ਨੇ ਜੀ।
ਸਾਰੇ ਜੇਲ੍ਹਾਂ 'ਚ ਬੰਦ ਇਸ ਵਕਤ? ਸਾਰੇ ਜੇਲ੍ਹਾਂ 'ਚ ਬੰਦ ਨੇ, ਕਿੰਨੇ ਬੰਦ ਨੇ?
ਹਾਂਜੀ ਹਾਂਜੀ ਦੇਖੋ ਜੀ, ਅ, ਇਹਨਾਂ ਦਾ ਅ, ਅ, ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ। ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੇਟੈਸਟ, ਇੱਕ ਦੇ ਖਿਲਾਫ ਲੇਟੈਸਟ ਐਫ ਆਈ ਆਰ ਜਿਹੜਾ ਕਿ ਅਠਾਰਾਂ ਤਿੰਨ ਦੀ ਦਰਜ ਹੈਗੀ ਐਂਡ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਐਫ ਆਈ ਆਰ ਇੱਕ ਤਿੰਨ ਦੀ ਦਰਜ ਹੈਗੀ। ਹੁਣੇ ਹੀ ਮਾਰਚ ਦੇ ਮਹੀਨੇ 'ਚ ਇਹਨਾਂ ਦੇ ਖਿਲਾਫ ਪਰਚੇ ਹੋਏ ਅਜੇ ਪਰਚੇ।
ਸਰ, ਕਿੰਨੇ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਅੱਜ? ਕਿੰਨੇ ਮਕਾਨ ਕਿੰਨੇ ਮਕਾਨ
ਹਾਂਜੀ ਹਾਂਜੀ
ਕਿੰਨੇ ਲੋਕਾਂ ਨੇ?
ਕਿੰਨੇ ਮਕਾਨ ਤੋੜੇ ਜਾ ਰਹੇ ਨੇ ਸਰ ਅੱਜ, ਕਿੰਨੇ?
ਦੇਖੋ ਜੀ, ਅ, ਜਿੱਦਾਂ ਜਿੱਦਾਂ ਸਾਨੂੰ ਅ, ਅ, ਮਾਨਯੋਗ ਡੀਸੀ ਸਾਹਿਬ ਵੱਲੋਂ, ਬਾਕੀ ਜਿਹੜੇ ਸਿਵਲ ਮਹਿਕਮੇ ਵੱਲੋਂ ਜੋ ਜੋ ਆਦੇਸ਼ ਆਏਗੇ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਜੀ
ਇਹਦੇ ਲਈ ਡਿਸਟ੍ਰਿਕਟ ਹੈਗਾ, ਜਿੱਥੇ ਕਿਤੇ ਵੀ ਅ, ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ, ਅਸੀਂ ਉਹਦੇ ਤੇ ਜੀ ਬੜੀ ਸਖਤ ਕਾਰਵਾਈ ਕਰਾਂਗੇ।
ਜੀ
ਸਾਰੇ ਨਸ਼ੇ ਦੇ ਕ੍ਰਿਮੀਨਲ, ਸਾਰੇ ਨਸ਼ੇ ਵਾਲੇ ਜੀ।
ਹਾਂ
ਦੇਖੋ ਜੀ ਅ, ਦੇਖੋ ਜੀ, ਇਹਦੇ ਚ ਅਸੀਂ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤੇ ਮੈਂ ਤੁਹਾਨੂੰ ਜਿੱਦਾਂ ਦੱਸਿਆ ਹੈ ਕਿ ਵੀ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪ ਵਾਸਤੇ ਆਇਆ ਸੀਗਾ,
ਕਿੱਦਾਂ ਦਾ ਨਸ਼ਾ?
ਹਾਂ।
ਤਾਂ ਉਹਦੀ ਲੜੀ ਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਇਹਨਾਂ ਦੇ ਵਿੱਚ ਜਿਹੜੇ ਹੈਗੇ criminal background along with N D P S Act, along with heinous crime ਦੇ ਜਿਹੜੇ ਐਫ ਆਈ ਆਰ ਦੇ ਅ, ਜਿਹੜੇ ਹੈਗੇ ਐਕਸਾਈਜ਼ ਐਕਟ ਦੇ ਵੀ ਇਹਦੇ 'ਚ ਬੰਦੇ ਹੈਗੇ। ਇਹਦੇ ਵਿੱਚ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕੱਦਮਾ ਹੈ, ਜਿਹੜਾ ਇਲੀਗਲ ਲਿਕਰ ਦਾ ਮੁਕੱਦਮਾ ਹੈ। ਅਸੀਂ ਜੀ ਇਹਦੇ ਤਹਿਕੀਕ
ਕੋਈ ਮਹਿਲਾ ਵੀ ਹੈਗੀ
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਨੂੰ ਤੁਹਾਨੂੰ ਇਨਫੋਰਮੇਸ਼ਨ ਦਿੱਤੀ, it means ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਮਕਾਨ ਬਣਾਏ ਸੀ, ਉਹ ਵੀ
ਜੀ ਜੀ
ਉਹ ਵੀ ਲੀਗਲ?
ਜੀ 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 ਬਿਲਕੁਲ ਨਾਜਾਇਜ਼ ਹੈ ਜੀ।
ਨਜਾਇਜ਼ ਸਨ, ਇਲੀਗਲ?
ਅ, ਬਾਕੀ ਤਾਂ ਤੁਸੀਂ ਜਿਹੜੀ ਜ- ਅ, ਜਾਣਕਾਰੀ ਹੈ, ਉਹ ਡਿਪਾਰਟਮੈਂਟ ਆਫ ਵਾਟਰ ਰਿਸੋਰਸ ਤੋਂ ਲੈ ਸਕਦੇ ਹੋ ਜੀ।
ਕੋਈ ਮਹਿਲਾ ਵੀ ਕੋਈ ਮਹਿਲਾ ਵੀ ਸ਼ਾਮਲ ਹੈਗੀ ਜੀ?
Thank ਯੂ ਜੀ, thank you.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ ਤੇ ਇੱਕ ਵਾਰ ਫਿਰ ਤੋਂ ਪੁਲਿਸ ਦੇ ਹੱਥ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਲੱਗੀ ਹੈ। ਅੱਜ ਹੀ ਹਾਂ, ਦਰਅਸਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਲਗਾਤਾਰ ਮੁਸਤੈਦੀ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਉਹਨਾਂ ਦੇ ਠਿਕਾਣਿਆਂ ਦੇ ਉੱਤੇ ਲਗਾਤਾਰ ਜਿਹੜਾ ਛਾਪੇਮਾਰੀ ਕਰਦੀ ਹੈ ਤੇ ਪੀਲੇ ਪੰਜੇ ਦੇ ਨਾਲ ਨਜਾਇਜ਼ ਉਸਾਰੀਆਂ ਨੂੰ ਢਾਇਆ ਜਾ ਰਿਹਾ। ਤੇ ਇਸੇ ਤਰ੍ਹਾਂ ਹੋਇਆ ਗੁਰਦਾਸਪੁਰ ਦੇ ਨਗਰ ਦੀਨਾ ਹਲਕਾ ਦੇ ਅਧੀਨ ਵਿੱਚ ਪੈਂਦੇ ਪਿੰਡ ਬੀਬਾ ਸਬਜ਼ੀਆ 'ਚ, ਜਿਹੜਾ ਪਿੰਡ ਨਸ਼ੇ ਦੇ ਲਈ ਬਦਨਾਮ ਮੰਨਿਆ ਜਾਂਦਾ ਹੈ। ਹਾਲਾਂਕਿ ਨਹਿਰ ਵਿਭਾਗ ਦੇ ਵੱਲੋਂ ਪਹਿਲਾਂ ਵੀ ਉਹਨਾਂ ਨੂੰ ਨੋਟਿਸ ਭੇਜਿਆ ਗਿਆ ਸੀ, ਪਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਇੱਥੇ ਆ ਕੇ ਵਸੇ ਹੋਏ ਨੇ ਔਰ ਇਹਨਾਂ ਦਾ ਨਸ਼ੇ ਦੇ ਨਾਲ ਜਾਂ ਨਸ਼ਾ ਤਸਕਰਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ। ਜੋ ਨਸ਼ਾ ਵੇਚਦੇ ਨੇ, ਨਸ਼ਾ ਕਰਦੇ ਨੇ, ਉਹ ਤਾਂ ਪਹਿਲਾਂ ਤੋਂ ਹੀ ਜੇਲ੍ਹਾਂ ਦੇ ਵਿੱਚ ਬੰਦ ਨੇ। ਪਰ ਪੁਲਿਸ ਨੇ ਫਿਰ ਤੋਂ ਇਹ ਜਿਹੜੀ ਛਾਪੇਮਾਰੀ ਕੀਤੀ ਹੈ ਔਰ ਕਈ ਘਰ ਨੇ ਜਿਹੜੇ ਜਿਨ੍ਹਾਂ ਨੂੰ ਜਿੰਦੇ ਲੱਗੇ ਹੋਏ ਸੀ, ਤਾਲੇ ਲੱਗੇ ਹੋਏ ਸੀ, ਯਾਨੀ ਕਿ ਘਰ ਛੱਡ ਕੇ ਜਿਹੜਾ ਨਸ਼ਾ ਤਸਕਰ ਫਰਾਰ ਹੋ ਗਏ ਸੀ। ਤਾਂ ਜਿਸ ਤੋਂ ਬਾਅਦ ਪੁਲਿਸ ਨੇ ਇਹ ਜਿਹੜਾ ਆਪਣਾ ਕੰਮ ਕਰ ਦਿਖਾਇਆ, ਉਹਨਾਂ ਨੇ ਪੀਲਾ ਪੰਜਾ ਜਿਹੜਾ ਨਜਾਇਜ਼ ਉਸਾਰੀਆਂ ਦੇ ਉੱਤੇ ਚਲਾ ਦਿੱਤਾ। ਹਾਲਾਂਕਿ ਬਿਆਨ ਇਹ ਆਇਆ ਕਿ ਜੋ ਵੀ ਨਸ਼ਾ ਤਸਕਰੀ ਕਰੇਗਾ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇਸੇ ਤਰ੍ਹਾਂ ਪੀਲੇ ਪੰਜੇ ਨੇ ਜਿਹੜੇ ਉਹ ਚੱਲਦੇ ਰਹਿਣਗੇ ਤੇ ਇਸੇ ਤਰ੍ਹਾਂ ਕਾਰਵਾਈਆਂ ਨੇ ਜਿਹੜੀਆਂ ਉਹ ਹੁੰਦੀਆਂ ਰਹਿਣਗੀਆਂ।
ਤੋ ਇੱਕ ਇੱਕ ਜਿਹੜਾ ਹੈਗਾ ਸਾਨੂੰ ਡੀਸੀ ਗੁਰਦਾਸਪੁਰ ਜੀ ਵੱਲੋਂ ਸਾਨੂੰ ਅ, ਆਇਆ ਸੀਗਾ ਕਿ ਵਾਟਰ ਰਿਸੋਰਸ ਦੀ ਜਿਹੜੀ ਜਗ੍ਹਾ ਹੈਗੀ, ਤਾਂ ਉਹਦਾ ਉੱਥੇ ਕਬਜ਼ਾ ਕੀਤਾ ਹੋਇਆ ਹੈਗਾ।
ਕੋਈ ਥੱਲੇ ਕਰੋ। ਠੀਕ ਹੈ ਮਣੀ
ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ, ਉਸੀ ਲੜੀ ਦੇ ਵਿੱਚ ਅਸੀਂ ਜਦੋਂ ਚੈੱਕ ਕੀਤਾ ਸੀ, ਸਾਨੂੰ ਪਾਇਆ ਗਿਆ ਸੀਗਾ ਕਿ ਕਿ ਜਿਹੜੇ ਇਹਦੇ 'ਚ ਇੱਕ ਬਲਜਿੰਦਰ ਲਾਲ ਅਲੀਆਸ ਮੁੰਗਾ ਐਂਡ ਇੱਕ ਹੈਗਾ ਲਖਵਿੰਦਰ ਅਲੀਆਸ ਲੁੱਚਾ, ਤਾਂ ਆਹ ਦੋਨੋਂ ਜਿਹੜੇ ਬ- ਬੰਦੇ ਹੈਗੇ, ਇਹ ਇਹ ਡਰੱਗ ਸਮਗਲਰ ਨੇ। ਇਹਨਾਂ ਦੇ ਖਿਲਾਫ ਅ, ਅ, ਇੱਕ ਦੇ ਖਿਲਾਫ ਦਸ ਪਰਚੇ ਹੈਗੇ, ਦੂਜੇ ਦੇ ਖਿਲਾਫ ਬਾਰਾਂ ਪਰਚੇ ਹੈਗੇ। ਤਾਂ they are very notorious smuggler.
ਹੂੰ
ਤੋ ਅਸੀਂ ਉਸੀ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ, ਅ, ਇਹਦੇ ਚ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਇਹਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਹੈ। ਇੱਥੇ duty magistrate we along with D S P Sahib, S P ਸਾਹਿਬ ਸਾਰੇ ਇੱਥੇ ਮੌਜੂਦ ਨੇ ਜੀ।
ਸਾਰੇ ਜੇਲ੍ਹਾਂ 'ਚ ਬੰਦ ਇਸ ਵਕਤ? ਸਾਰੇ ਜੇਲ੍ਹਾਂ 'ਚ ਬੰਦ ਨੇ?
ਹਾਂਜੀ ਹਾਂਜੀ ਦੇਖੋ ਜੀ, ਅ, ਇਹਨਾਂ ਦਾ ਅ, ਅ, ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ।
ਕਿੰਨੇ ਬੰਦ ਨੇ?
ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੇਟੈਸਟ, ਇੱਕ ਦੇ ਖਿਲਾਫ ਲੇਟੈਸਟ ਐਫ ਆਈ ਆਰ ਜਿਹੜਾ ਕਿ ਅਠਾਰਾਂ ਤਿੰਨ ਦੀ ਦਰਜ ਹੈਗੀ ਐਂਡ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਐਫ ਆਈ ਆਰ ਇੱਕ ਤਿੰਨ ਦੀ ਦਰਜ ਹੈਗੀ। ਹੁਣੇ ਹੀ ਮਾਰਚ ਦੇ ਮਹੀਨੇ 'ਚ ਇਹਨਾਂ ਦੇ ਖਿਲਾਫ ਪਰਚੇ ਹੋਏ ਅਜੇ ਪਰਚੇ।
ਸਰ, ਕਿੰਨੇ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਅੱਜ? ਕਿੰਨੇ ਮਕਾਨ ਕਿੰਨੇ ਮਕਾਨ
ਹਾਂਜੀ ਹਾਂਜੀ
ਕਿੰਨੇ ਲੋਕਾਂ ਨੇ?
ਕਿੰਨੇ ਮਕਾਨ ਤੋੜੇ ਜਾ ਰਹੇ ਨੇ ਸਰ ਅੱਜ, ਕਿੰਨੇ?
ਦੇਖੋ ਜੀ, ਅ, ਜਿੱਦਾਂ ਜਿੱਦਾਂ ਸਾਨੂੰ ਅ, ਅ, ਮਾਨਯੋਗ ਡੀਸੀ ਸਾਹਿਬ ਵੱਲੋਂ, ਬਾਕੀ ਜਿਹੜੇ ਸਿਵਲ ਮਹਿਕਮੇ ਵੱਲੋਂ ਜੋ ਜੋ ਆਦੇਸ਼ ਆਏਗੇ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਜੀ
ਇਹਦੇ ਲਈ ਡਿਸਟ੍ਰਿਕਟ ਹੈਗਾ, ਜਿੱਥੇ ਕਿਤੇ ਵੀ ਅ, ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ, ਅਸੀਂ ਉਹਦੇ ਤੇ ਜੀ ਬੜੀ ਸਖਤ ਕਾਰਵਾਈ ਕਰਾਂਗੇ।
ਜੀ
ਸਾਰੇ ਨਸ਼ੇ ਦੇ ਕ੍ਰਿਮੀਨਲ, ਸਾਰੇ ਨਸ਼ੇ ਵਾਲੇ ਜੀ।
ਹਾਂ।
ਦੇਖੋ ਜੀ, ਅ, ਦੇਖੋ ਜੀ, ਇਹਦੇ ਚ ਅਸੀਂ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤੇ ਮੈਂ ਤੁਹਾਨੂੰ ਜਿੱਦਾਂ ਦੱਸਿਆ ਹੈ ਕਿ ਵੀ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪ ਵਾਸਤੇ ਆਇਆ ਸੀਗਾ, ਤਾਂ ਉਹਦੀ ਲੜੀ ਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਇਹਨਾਂ ਦੇ ਵਿੱਚ ਜਿਹੜੇ ਹੈਗੇ criminal background along with the N D P S Act, along with the heinous crime ਦੇ ਜਿਹੜੇ ਐਫ ਆਈ ਆਰ ਦੇ ਅ, ਜਿਹੜੇ ਹੈਗੇ ਐਕਸਾਈਜ਼ ਐਕਟ ਦੇ ਵੀ ਇਹਦੇ 'ਚ ਬੰਦੇ ਹੈਗੇ।
ਕਿੱਦਾਂ ਦਾ ਨਸ਼ਾ?
ਇਹਦੇ ਵਿੱਚ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕੱਦਮਾ ਹੈ, ਜਿਹੜਾ ਇਲੀਗਲ ਲਿਕਰ ਦਾ ਮੁਕੱਦਮਾ ਹੈ। ਅਸੀਂ ਜੀ ਇਹਦੇ ਤੇ
ਸਰ,
ਕੋਈ ਮਹਿਲਾ ਵੀ ਹੈਗੀ ਜੀ?
ਸਟਿਕ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਨੂੰ ਤੁਹਾਨੂੰ ਇਨਫੋਰਮੇਸ਼ਨ ਦਿੱਤੀ, it means ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਮਕਾਨ ਬਣਾਏ ਸੀ, ਉਹ ਵੀ
ਜੀ ਜੀ
ਉਹ ਵੀ ਲੀਗਲ?
ਜੀ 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 ਬਿਲਕੁਲ ਨਾਜਾਇਜ਼ ਹੈ ਜੀ।
ਨਜਾਇਜ਼ ਸਨ, ਇਲੀਗਲ?
ਅ, ਬਾਕੀ ਤਾਂ ਤੁਸੀਂ ਜਿਹੜੀ ਜ- ਅ, ਜਾਣਕਾਰੀ ਹੈ, ਉਹ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਤੋਂ ਲੈ ਸਕਦੇ ਹੋ ਜੀ।
ਕੋਈ ਮਹਿਲਾ ਤੇ ਕੋਈ ਮਹਿਲਾ ਵੀ ਸ਼ਾਮਲ ਹੈਗੀ ਜੀ?
Thank you ਜੀ, thank you.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ ਤੇ ਇੱਕ ਵਾਰ ਫਿਰ ਤੋਂ ਪੁਲਿਸ ਦੇ ਹੱਥ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਲੱਗੀ ਹੈ। ਅੱਜ ਹੀ ਹਾਂ, ਦਰਅਸਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਲਗਾਤਾਰ ਮੁਸਤੈਦੀ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਉਹਨਾਂ ਦੇ ਠਿਕਾਣਿਆਂ ਦੇ ਉੱਤੇ ਲਗਾਤਾਰ ਜਿਹੜਾ ਛਾਪੇਮਾਰੀ ਕਰਦੀ ਹੈ ਤੇ ਪੀਲੇ ਪੰਜੇ ਦੇ ਨਾਲ ਨਜਾਇਜ਼ ਉਸਾਰੀਆਂ ਨੂੰ ਢਾਇਆ ਜਾ ਰਿਹਾ। ਤੇ ਇਸੇ ਤਰ੍ਹਾਂ ਹੋਇਆ ਗੁਰਦਾਸਪੁਰ ਦੇ ਨਗਰ ਦੀਨਾ ਹਲਕਾ ਦੇ ਅਧੀਨ ਵਿੱਚ ਪੈਂਦੇ ਪਿੰਡ ਬੀਬਾ ਸਬਜ਼ੀਆ 'ਚ, ਜਿਹੜਾ ਪਿੰਡ ਨਸ਼ੇ ਦੇ ਲਈ ਬਦਨਾਮ ਮੰਨਿਆ ਜਾਂਦਾ ਹੈ। ਹਾਲਾਂਕਿ ਨਹਿਰ ਵਿਭਾਗ ਦੇ ਵੱਲੋਂ ਪਹਿਲਾਂ ਵੀ ਉਹਨਾਂ ਨੂੰ ਨੋਟਿਸ ਭੇਜਿਆ ਗਿਆ ਸੀ, ਪਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਇੱਥੇ ਆ ਕੇ ਵਸੇ ਹੋਏ ਨੇ ਔਰ ਇਹਨਾਂ ਦਾ ਨਸ਼ੇ ਦੇ ਨਾਲ ਜਾਂ ਨਸ਼ਾ ਤਸਕਰਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ। ਜੋ ਨਸ਼ਾ ਵੇਚਦੇ ਨੇ, ਨਸ਼ਾ ਕਰਦੇ ਨੇ, ਉਹ ਤਾਂ ਪਹਿਲਾਂ ਤੋਂ ਹੀ ਜੇਲ੍ਹਾਂ ਦੇ ਵਿੱਚ ਬੰਦ ਨੇ। ਪਰ ਪੁਲਿਸ ਨੇ ਫਿਰ ਤੋਂ ਇਹ ਜਿਹੜੀ ਛਾਪੇਮਾਰੀ ਕੀਤੀ ਹੈ ਔਰ ਕਈ ਘਰ ਨੇ ਜਿਹੜੇ ਜਿਨ੍ਹਾਂ ਨੂੰ ਜਿੰਦੇ ਲੱਗੇ ਹੋਏ ਸੀ, ਤਾਲੇ ਲੱਗੇ ਹੋਏ ਸੀ, ਯਾਨੀ ਕਿ ਘਰ ਛੱਡ ਕੇ ਜਿਹੜਾ ਨਸ਼ਾ ਤਸਕਰ ਫਰਾਰ ਹੋ ਗਏ ਸੀ। ਤਾਂ ਜਿਸ ਤੋਂ ਬਾਅਦ ਪੁਲਿਸ ਨੇ ਇਹ ਜਿਹੜਾ ਆਪਣਾ ਕੰਮ ਕਰ ਦਿਖਾਇਆ, ਉਹਨਾਂ ਨੇ ਪੀਲਾ ਪੰਜਾ ਜਿਹੜਾ ਨਜਾਇਜ਼ ਉਸਾਰੀਆਂ ਦੇ ਉੱਤੇ ਚਲਾ ਦਿੱਤਾ। ਹਾਲਾਂਕਿ ਬਿਆਨ ਇਹ ਆਇਆ ਕਿ ਜੋ ਵੀ ਨਸ਼ਾ ਤਸਕਰੀ ਕਰੇਗਾ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇਸੇ ਤਰ੍ਹਾਂ ਪੀਲੇ ਪੰਜੇ ਨੇ ਜਿਹੜੇ ਉਹ ਚੱਲਦੇ ਰਹਿਣਗੇ ਤੇ ਇਸੇ ਤਰ੍ਹਾਂ ਕਾਰਵਾਈਆਂ ਨੇ ਜਿਹੜੀਆਂ ਉਹ ਹੁੰਦੀਆਂ ਰਹਿਣਗੀਆਂ।
ਤੋ ਇੱਕ ਇੱਕ ਜਿਹੜਾ ਹੈਗਾ ਸਾਨੂੰ ਡੀਸੀ ਗੁਰਦਾਸਪੁਰ ਜੀ ਵੱਲੋਂ ਸਾਨੂੰ ਅ, ਆਇਆ ਸੀਗਾ ਕਿ ਵਾਟਰ ਰਿਸੋਰਸ ਦੀ ਜਿਹੜੀ ਜਗ੍ਹਾ ਹੈਗੀ ਤਾਂ ਉਹਦਾ ਉੱਥੇ ਕਬਜ਼ਾ ਕੀਤਾ ਹੋਇਆ ਹੈਗਾ।
ਕੋਈ ਥੱਲੇ ਕਰੋ। ਠੀਕ ਹੈ ਮਣੀ।
ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ, ਉਸੀ ਲੜੀ ਦੇ ਵਿੱਚ ਅਸੀਂ ਜਦੋਂ ਚੈੱਕ ਕੀਤਾ ਸੀ, ਸਾਨੂੰ ਪਾਇਆ ਗਿਆ ਸੀਗਾ ਕਿ ਕਿ ਜਿਹੜੇ ਇਹਦੇ 'ਚ ਇੱਕ ਬਲਜਿੰਦਰ ਲਾਲ ਅਲੀਆਸ ਮੁੰਗਾ ਐਂਡ ਇੱਕ ਹੈਗਾ ਲਖਵਿੰਦਰ ਅਲੀਆਸ ਲੁੱਚਾ, ਤਾਂ ਆਹ ਦੋਨੋਂ ਜਿਹੜੇ ਬ- ਬੰਦੇ ਹੈਗੇ, ਇਹ ਇਹ ਡਰੱਗ ਸਮਗਲਰ ਨੇ। ਇਹਨਾਂ ਦੇ ਖਿਲਾਫ ਅ, ਅ, ਇੱਕ ਦੇ ਖਿਲਾਫ ਦਸ ਪਰਚੇ ਹੈਗੇ, ਦੂਜੇ ਦੇ ਖਿਲਾਫ ਬਾਰਾਂ ਪਰਚੇ ਹੈਗੇ। ਤਾਂ they are very notorious smuggler.
ਹੂੰ
ਤੋ ਅਸੀਂ ਉਸੀ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ, ਅ, ਇਹਦੇ ਚ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਇਹਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਹੈ, ਜਿੱਥੇ duty magistrate we along with D S P Sahib, S P ਸਾਹਿਬ ਸਾਰੇ ਇੱਥੇ ਮੌਜੂਦ ਨੇ ਜੀ।
ਸਾਰੇ ਜੇਲ੍ਹਾਂ 'ਚ ਬੰਦ ਇਸ ਵਕਤ? ਸਾਰੇ ਜੇਲ੍ਹਾਂ 'ਚ ਬੰਦ ਨੇ ਕਿੰਨੇ ਬੰਦ ਨੇ?
ਹਾਂਜੀ ਹਾਂਜੀ ਦੇਖੋ ਜੀ, ਅ, ਇਹਨਾਂ ਦਾ ਅ, ਅ, ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ। ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੇਟੈਸਟ, ਇੱਕ ਦੇ ਖਿਲਾਫ ਲੇਟੈਸਟ ਐਫ ਆਈ ਆਰ ਜਿਹੜਾ ਕਿ ਅਠਾਰਾਂ ਤਿੰਨ ਦੀ ਦਰਜ ਹੈਗੀ ਐਂਡ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਐਫ ਆਈ ਆਰ ਇੱਕ ਤਿੰਨ ਦੀ ਦਰਜ ਹੈਗੀ। ਹੁਣੇ ਹੀ ਮਾਰਚ ਦੇ ਮਹੀਨੇ 'ਚ ਇਹਨਾਂ ਦੇ ਖਿਲਾਫ ਪਰਚੇ ਹੋਏ ਅਜੇ ਪਰਚੇ।
ਸਰ, ਕਿੰਨੇ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਅੱਜ? ਕਿੰਨੇ ਮਕਾਨ ਕਿੰਨੇ ਮਕਾਨ
ਹਾਂਜੀ
ਕਿੰਨੇ ਲੋਕਾਂ ਨੇ?
ਕਿੰਨੇ ਮਕਾਨ ਤੋੜੇ ਜਾ ਰਹੇ ਨੇ ਸਰ ਅੱਜ? ਕਿੰਨੇ?
ਦੇਖੋ ਜੀ, ਅ, ਜਿੱਦਾਂ ਜਿੱਦਾਂ ਸਾਨੂੰ ਅ, ਅ, ਮਾਨਯੋਗ ਡੀਸੀ ਸਾਹਿਬ ਵੱਲੋਂ, ਬਾਕੀ ਜਿਹੜੇ ਸਿਵਲ ਮਹਿਕਮੇ ਵੱਲੋਂ ਜੋ ਜੋ ਆਦੇਸ਼ ਆਏਗੇ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਜੀ
ਇਹਦੇ ਲਈ ਡਿਸਟ੍ਰਿਕਟ ਹੈਗਾ, ਜਿੱਥੇ ਕਿਤੇ ਵੀ ਅ, ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ, ਅਸੀਂ ਉਹਦੇ ਤੇ ਜੀ ਬੜੀ ਸਖਤ ਕਾਰਵਾਈ ਕਰਾਂਗੇ।
ਜੀ
ਸਾਰੇ ਨਸ਼ੇ ਦੇ ਕ੍ਰਿਮੀਨਲ, ਸਾਰੇ ਨਸ਼ੇ ਵਾਲੇ ਜੀ।
ਹਾਂ।
ਕਿੱਦਾਂ ਨਸ਼ਾ?
ਦੇਖੋ ਜੀ ਦੇਖੋ ਜੀ ਇਹਦੇ ਚ ਅਸੀਂ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤੇ ਮੈਂ ਤੁਹਾਨੂੰ ਜਿੱਦਾਂ ਦੱਸਿਆ ਹੈ ਕਿ ਵੀ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪ ਵਾਸਤੇ ਆਇਆ ਸੀਗਾ, ਤਾਂ ਉਹਦੀ ਲੜੀ ਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਇਹਨਾਂ ਦੇ ਵਿੱਚ ਜਿਹੜੇ ਹੈਗੇ criminal background along with the N D P S Act, along with the heinous crime ਦੇ ਜਿਹੜੇ ਐਫ ਆਈ ਆਰ ਦੇ ਅ, ਜਿਹੜੇ ਹੈਗੇ ਐਕਸਾਈਜ਼ ਐਕਟ ਦੇ ਵੀ ਇਹਦੇ 'ਚ ਬੰਦੇ ਹੈਗੇ। ਇਹਦੇ ਵਿੱਚ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕੱਦਮਾ ਹੈ, ਜਿਹੜਾ ਇਲੀਗਲ ਲਿਕਰ ਦਾ ਮੁਕੱਦਮਾ ਹੈ। ਅਸੀਂ ਜੀ ਇਹਦੇ ਤੇ
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਨੂੰ ਤੁਹਾਨੂੰ ਇਨਫੋਰਮੇਸ਼ਨ ਦਿੱਤੀ,
ਕੋਈ ਮਹਿਲਾ ਵੀ ਹੈ
ਜੀ ਜੀ
it means ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਮਕਾਨ ਬਣਾਏ ਸੀ, ਉਹ ਵੀ
ਉਹ ਵੀ ਇਲੀਗਲ?
ਜੀ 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 ਬਿਲਕੁਲ ਨਜਾਇਜ਼ ਹੈ ਜੀ।
ਨਜਾਇਜ਼ ਸਨ, ਇਲੀਗਲ?
ਅ, ਬਾਕੀ ਤਾਂ ਤੁਸੀਂ ਜਿਹੜੀ ਜ- ਅ, ਜਾਣਕਾਰੀ ਹੈ, ਉਹ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਤੋਂ ਲੈ ਸਕਦੇ ਹੋ ਜੀ।
ਕੋਈ ਮਹਿਲਾ ਕੋਈ ਮਹਿਲਾ ਵੀ ਸ਼ਾਮਲ ਹੈ ਵਿੱਚ ਜੀ?
Thank you ਜੀ, thank you.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ ਤੇ ਇੱਕ ਵਾਰ ਫਿਰ ਤੋਂ ਪੁਲਿਸ ਦੇ ਹੱਥ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਲੱਗੀ ਹੈ। ਅੱਜ ਹੀ ਹਾਂ, ਦਰਅਸਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਲਗਾਤਾਰ ਮੁਸਤੈਦੀ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਉਹਨਾਂ ਦੇ ਠਿਕਾਣਿਆਂ ਦੇ ਉੱਤੇ ਲਗਾਤਾਰ ਜਿਹੜਾ ਛਾਪੇਮਾਰੀ ਕਰਦੀ ਹੈ ਤੇ ਪੀਲੇ ਪੰਜੇ ਦੇ ਨਾਲ ਨਜਾਇਜ਼ ਉਸਾਰੀਆਂ ਨੂੰ ਢਾਇਆ ਜਾ ਰਿਹਾ। ਤੇ ਇਸੇ ਤਰ੍ਹਾਂ ਹੋਇਆ ਗੁਰਦਾਸਪੁਰ ਦੇ ਨਗਰ ਦੀਨਾ ਹਲਕਾ ਦੇ ਅਧੀਨ ਵਿੱਚ ਪੈਂਦੇ ਪਿੰਡ ਬੀਬਾ ਸਬਜ਼ੀਆ, ਜਿਹੜਾ ਪਿੰਡ ਨਸ਼ੇ ਦੇ ਲਈ ਬਦਨਾਮ ਮੰਨਿਆ ਜਾਂਦਾ ਹੈ। ਹਾਲਾਂਕਿ ਨਹਿਰ ਵਿਭਾਗ ਦੇ ਵੱਲੋਂ ਪਹਿਲਾਂ ਵੀ ਉਹਨਾਂ ਨੂੰ ਨੋਟਿਸ ਭੇਜਿਆ ਗਿਆ ਸੀ, ਪਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਇੱਥੇ ਆ ਕੇ ਵਸੇ ਹੋਏ ਨੇ ਔਰ ਇਹਨਾਂ ਦਾ ਨਸ਼ੇ ਦੇ ਨਾਲ ਜਾਂ ਨਸ਼ਾ ਤਸਕਰਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ। ਜੋ ਨਸ਼ਾ ਵੇਚਦੇ ਨੇ, ਨਸ਼ਾ ਕਰਦੇ ਨੇ, ਉਹ ਤਾਂ ਪਹਿਲਾਂ ਤੋਂ ਹੀ ਜੇਲ੍ਹਾਂ ਦੇ ਵਿੱਚ ਬੰਦ ਨੇ। ਪਰ ਪੁਲਿਸ ਨੇ ਫਿਰ ਤੋਂ ਇਹ ਜਿਹੜੀ ਛਾਪੇਮਾਰੀ ਕੀਤੀ ਹੈ ਔਰ ਕਈ ਘਰ ਨੇ ਜਿਹੜੇ ਜਿਨ੍ਹਾਂ ਨੂੰ ਜਿੰਦੇ ਲੱਗੇ ਹੋਏ ਸੀ, ਤਾਲੇ ਲੱਗੇ ਹੋਏ ਸੀ, ਯਾਨੀ ਕਿ ਘਰ ਛੱਡ ਕੇ ਜਿਹੜਾ ਨਸ਼ਾ ਤਸਕਰ ਫਰਾਰ ਹੋ ਗਏ ਸੀ। ਤਾਂ ਜਿਸ ਤੋਂ ਬਾਅਦ ਪੁਲਿਸ ਨੇ ਇਹ ਜਿਹੜਾ ਆਪਣਾ ਕੰਮ ਕਰ ਦਿਖਾਇਆ, ਉਹਨਾਂ ਨੇ ਪੀਲਾ ਪੰਜਾ ਜਿਹੜਾ ਨਜਾਇਜ਼ ਉਸਾਰੀਆਂ ਦੇ ਉੱਤੇ ਚਲਾ ਦਿੱਤਾ। ਹਾਲਾਂਕਿ ਬਿਆਨ ਇਹ ਆਇਆ ਕਿ ਜੋ ਵੀ ਨਸ਼ਾ ਤਸਕਰੀ ਕਰੇਗਾ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇਸੇ ਤਰ੍ਹਾਂ ਪੀਲੇ ਪੰਜੇ ਨੇ ਜਿਹੜੇ ਉਹ ਚੱਲਦੇ ਰਹਿਣਗੇ ਤੇ ਇਸੇ ਤਰ੍ਹਾਂ ਕਾਰਵਾਈਆਂ ਨੇ ਜਿਹੜੀਆਂ ਉਹ ਹੁੰਦੀਆਂ ਰਹਿਣਗੀਆਂ।
ਤੋ ਇੱਕ ਇੱਕ ਜਿਹੜਾ ਹੈਗਾ ਸਾਨੂੰ ਡੀਸੀ ਗੁਰਦਾਸਪੁਰ ਜੀ ਵੱਲੋਂ ਸਾਨੂੰ ਅ, ਆਇਆ ਸੀਗਾ ਕਿ ਵਾਟਰ ਰਿਸੋਰਸ ਦੀ ਜਿਹੜੀ ਜਗ੍ਹਾ ਹੈਗੀ ਤਾਂ ਉਹਦਾ ਉੱਥੇ ਕਬਜ਼ਾ ਕੀਤਾ ਹੋਇਆ ਹੈਗਾ।
ਕੋਈ ਥੱਲੇ ਕਰੋ। ਠੀਕ ਹੈ ਮਣੀ।
ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ, ਉਸੀ ਲੜੀ ਦੇ ਵਿੱਚ ਅਸੀਂ ਜਦੋਂ ਚੈੱਕ ਕੀਤਾ ਸੀ, ਸਾਨੂੰ ਪਾਇਆ ਗਿਆ ਸੀਗਾ ਕਿ ਕਿ ਜਿਹੜੇ ਇਹਦੇ 'ਚ ਇੱਕ ਬਲਜਿੰਦਰ ਲਾਲ ਅਲੀਆਸ ਮੁੰਗਾ ਐਂਡ ਇੱਕ ਹੈਗਾ ਲਖਵਿੰਦਰ ਅਲੀਆਸ ਲੁੱਚਾ, ਤਾਂ ਆਹ ਦੋਨੋਂ ਜਿਹੜੇ ਬ- ਬੰਦੇ ਹੈਗੇ, ਇਹ ਇਹ ਡਰੱਗ ਸਮਗਲਰ ਨੇ। ਇਹਨਾਂ ਦੇ ਖਿਲਾਫ ਅ, ਅ, ਇੱਕ ਦੇ ਖਿਲਾਫ ਦਸ ਪਰਚੇ ਹੈਗੇ, ਦੂਜੇ ਦੇ ਖਿਲਾਫ ਬਾਰਾਂ ਪਰਚੇ ਹੈਗੇ। ਤਾਂ they are very notorious smuggler.
ਹੂੰ
ਤੋ ਅਸੀਂ ਉਸੀ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ, ਅ, ਇਹਦੇ ਚ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਇਹਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਹੈ, ਜਿੱਥੇ duty magistrate we along with D S P Sahib, S P ਸਾਹਿਬ ਸਾਰੇ ਇੱਥੇ ਮੌਜੂਦ ਨੇ ਜੀ।
ਸਾਰੇ ਜੇਲ੍ਹਾਂ 'ਚ ਬੰਦ ਇਸ ਵਕਤ? ਸਾਰੇ ਜੇਲ੍ਹਾਂ 'ਚ ਬੰਦ ਨੇ?
ਹਾਂਜੀ ਹਾਂਜੀ ਦੇਖੋ ਜੀ, ਅ, ਇਹਨਾਂ ਦਾ ਅ, ਅ, ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ।
ਕਿੰਨੇ ਬੰਦ ਨੇ?
ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੇਟੈਸਟ, ਇੱਕ ਦੇ ਖਿਲਾਫ ਲੇਟੈਸਟ ਐਫ ਆਈ ਆਰ ਜਿਹੜਾ ਕਿ ਅਠਾਰਾਂ ਤਿੰਨ ਦੀ ਦਰਜ ਹੈਗੀ ਐਂਡ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਐਫ ਆਈ ਆਰ ਇੱਕ ਤਿੰਨ ਦੀ ਦਰਜ ਹੈਗੀ। ਹੁਣੇ ਹੀ ਮਾਰਚ ਦੇ ਮਹੀਨੇ 'ਚ ਇਹਨਾਂ ਦੇ ਖਿਲਾਫ ਪਰਚੇ ਹੋਏ ਅਜੇ ਪਰਚੇ।
ਸਰ, ਕਿੰਨੇ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਅੱਜ? ਕਿੰਨੇ ਮਕਾਨ ਕਿੰਨੇ ਮਕਾਨ
ਹਾਂਜੀ ਹਾਂਜੀ
ਕਿੰਨੇ ਲੋਕਾਂ ਨੇ?
ਕਿੰਨੇ ਮਕਾਨ ਤੋੜੇ ਜਾ ਰਹੇ ਨੇ ਸਰ ਅੱਜ? ਕਿੰਨੇ?
ਦੇਖੋ ਜੀ, ਅ, ਜਿੱਦਾਂ ਜਿੱਦਾਂ ਸਾਨੂੰ ਅ, ਅ, ਮਾਨਯੋਗ ਡੀਸੀ ਸਾਹਿਬ ਵੱਲੋਂ, ਬਾਕੀ ਜਿਹੜੇ ਸਿਵਲ ਮਹਿਕਮੇ ਵੱਲੋਂ ਜੋ ਜੋ ਆਦੇਸ਼ ਆਏਗੇ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਜੀ
ਇਹਦੇ ਲਈ ਡਿਸਟ੍ਰਿਕਟ ਹੈਗਾ, ਜਿੱਥੇ ਕਿਤੇ ਵੀ ਅ, ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ, ਅਸੀਂ ਉਹਦੇ ਤੇ ਜੀ ਬੜੀ ਸਖਤ ਕਾਰਵਾਈ ਕਰਾਂਗੇ।
ਜੀ
ਸਾਰੇ ਨਸ਼ੇ ਦੇ ਕ੍ਰਿਮੀਨਲ, ਸਾਰੇ ਨਸ਼ੇ ਵਾਲੇ ਜੀ।
ਹਾਂ
ਕਿੱਦਾਂ ਨਸ਼ਾ?
ਦੇਖੋ ਜੀ ਦੇਖੋ ਜੀ ਇਹਦੇ ਚ ਅਸੀਂ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤੇ ਮੈਂ ਤੁਹਾਨੂੰ ਜਿੱਦਾਂ ਦੱਸਿਆ ਹੈ ਕਿ ਵੀ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪ ਵਾਸਤੇ ਆਇਆ ਸੀਗਾ, ਤਾਂ ਉਹਦੀ ਲੜੀ ਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਇਹਨਾਂ ਦੇ ਵਿੱਚ ਜਿਹੜੇ ਹੈਗੇ criminal background along with the N D P S Act, along with the heinous crime ਦੇ ਜਿਹੜੇ ਐਫ ਆਈ ਆਰ ਦੇ ਅ, ਜਿਹੜੇ ਹੈਗੇ ਐਕਸਾਈਜ਼ ਐਕਟ ਦੇ ਵੀ ਇਹਦੇ 'ਚ ਬੰਦੇ ਹੈਗੇ। ਇਹਦੇ ਵਿੱਚ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕੱਦਮਾ ਹੈ, ਜਿਹੜਾ ਇਲੀਗਲ ਲਿਕਰ ਦਾ ਮੁਕੱਦਮਾ ਹੈ। ਅਸੀਂ ਜੀ ਇਹਦੇ ਤੇ
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਨੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ,
ਕੋਈ ਮਹਿਲਾ ਵੀ ਹੈ
ਜੀ ਜੀ
it means ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਮਕਾਨ ਬਣਾਏ ਸੀ, ਉਹ ਵੀ
ਉਹ ਵੀ ਲੀਗਲ?
ਜੀ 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 ਬਿਲਕੁਲ ਨਜਾਇਜ਼ ਹੈ ਜੀ।
ਨਜਾਇਜ਼ ਸਨ, ਇਲੀਗਲ?
ਅ, ਬਾਕੀ ਤਾਂ ਤੁਸੀਂ ਜਿਹੜੀ ਜ- ਅ, ਜਾਣਕਾਰੀ ਹੈ, ਉਹ ਡਿਪਾਰਟਮੈਂਟ ਆਫ ਵਾਟਰ ਰਿਸੋਰਸ ਤੋਂ ਲੈ ਸਕਦੇ ਹੋ ਜੀ।
ਕੋਈ ਮਹਿਲਾ ਕੋਈ ਮਹਿਲਾ ਵੀ ਸ਼ਾਮਲ ਹੈ ਜੀ?
Thank ਯੂ ਜੀ, thank you.
ਸਤਿ ਸ਼੍ਰੀ ਅਕਾਲ।